ਬਹੁਤ ਹੀ ਅੱਛਾ ਲੱਗ ਰਿਹਾ ਜੀ ਤੇ ਸਾਰਿਆਂ ਦੀਆਂ ਕੰਗ੍ਰੈਚੁਲੇਸ਼ਨਸ ਆ ਰਹੀਆਂ, ਵਧਾਈਆਂ ਆ ਰਹੀਆਂ, ਤਾਂ ਹੋਰ ਅੱਛਾ ਲੱਗ ਰਿਹਾ। ਸਾਰੀ ਫੈਮਿਲੀ ਵੀ ਬਹੁਤ ਖੁਸ਼ ਹੈ, ਮੈਂ ਵੀ ਬਹੁਤ ਖੁਸ਼ ਹਾਂ।
ਮਤਲਬ ਬਹੁਤ ਹਾਰਡ ਵਰਕ ਕੀਤਾ ਇਹਨੇ, ਬਹੁਤ ਹੀ ਪੇਸ਼ੈਂਸ ਨਾਲ। ਮਤਲਬ ਕਈ ਵਾਰ ਸਾਡਾ ਪੇਸ਼ੈਂਸ ਟੁੱਟ ਜਾਂਦਾ ਸੀ, ਪਰ ਇਹਨੇ ਫਿਰ ਵੀ ਤਸੱਲੀ ਨਾਲ ਕੀਤਾ।
ਹਾਂ, ਸਾਨੂੰ ਇਸ ਵਾਰ ਪੂਰੀ ਉਮੀਦ ਸੀ ਵੀ ਚੌਥਾ ਸਾਲ ਹੋ ਗਿਆ, ਇਸ ਵਾਰ ਇਹ ਸ਼ਾਇਦ ਵੀ ਪੂਰਾ ਕੰਪਲੀਟ ਉਹ।
ਬਹੁਤ ਹੀ ਅੱਛਾ ਲੱਗ ਰਿਹਾ ਜੀ ਤੇ ਸਾਰਿਆਂ ਦੀਆਂ ਕੰਗ੍ਰੈਚੁਲੇਸ਼ਨਸ ਆ ਰਹੀਆਂ, ਵਧਾਈਆਂ ਆ ਰਹੀਆਂ, ਤਾਂ ਹੋਰ ਅੱਛਾ ਲੱਗ ਰਿਹਾ। ਸਾਰੀ ਫੈਮਿਲੀ ਵੀ ਬਹੁਤ ਖੁਸ਼ ਹੈ, ਮੈਂ ਵੀ ਬਹੁਤ ਖੁਸ਼ ਹਾਂ।
ਇਹ ਕਿੰਨਾ ਕੁ ਟਫ ਸੀ?
ਟਫ ਤਾਂ ਬਿਲਕੁਲ ਸੀਗਾ, ਐਗਜ਼ਾਮ ਟਫ ਹੈ, ਟਾਈਮ ਵੀ ਕਾਫੀ ਲੱਗਿਆ ਤਾਂ, ਪਰ ਮਿਹਨਤ ਦਾ ਕਿਤੇ ਨਾ ਕਿਤੇ ਤਾਂ ਆਪਾਂ ਨੂੰ ਮਿਲਦਾ ਹੈ ਫਲ। ਤਾਂ ਪੜ੍ਹਾਈ ਐਗਜ਼ਾਮ ਦੇ ਨਜ਼ਦੀਕ ਤਾਂ ਅੱਠ ਤੋਂ ਦਸ ਘੰਟੇ ਵੀ ਪਰ ਡੇ ਦੇਣੇ ਪਏ ਤੇ ਨਾਰਮਲੀ ਵੀ ਛੇ ਤੋਂ ਸੱਤ ਘੰਟੇ ਕੰਸਿਸਟੈਂਟਲੀ ਦੇਣੇ ਪਏ। ਬਿਲਕੁਲ ਮੇਰੇ ਫੈਮਿਲੀ ਦਾ ਹੀ ਹੈ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ। ਮੰਮੀ ਦਾ ਸਾਰਿਆਂ ਨਾਲੋਂ ਖਾਸ ਕਰ ਤੇ ਬਾਕੀ ਫੈਮਿਲੀ ਦਾ, ਦਾਦਾ ਜੀ, ਚਾਚੂ, ਚਾਚੀ, ਹੋਰ ਸਾਰੇ, ਤੇ ਇਹਦੇ ਨਾਲ ਨਾਲ ਜਿਹੜੇ ਵੀ ਮੇਰੇ ਦੋਸਤ ਜਾਂ ਜਿਹੜੇ ਟੀਚਰਸ, ਉਹ ਜੋ ਵੀ ਸਭ ਮਿਲੇ ਇਸ ਜਰਨੀ ਦੇ ਦੌਰਾਨ, ਉਹਨਾਂ ਸਾਰਿਆਂ ਦਾ ਹੀ ਹੱਥ ਹੈ।
ਆਪਣੀ
ਮੇਰੀ ਟੈਂਥ ਤੱਕ ਦੀ ਸਿੱਖਿਆ ਬਾਲ ਵਾਟਿਕਾ ਪਬਲਿਕ ਸਕੂਲ ਤੋਂ ਰਹੀ ਹੈ। ਉਸ ਤੋਂ ਬਾਅਦ ਇਲੈਵਨਥ ਟਵੈਲਥ ਦਾ ਸਿਰਸਾ ਸਕੂਲ ਚੋਂ ਸਿਰਸਾ ਕੀਤੀ ਹੈ।
ਗ੍ਰੈਜੂਏਸ਼ਨ?
ਗ੍ਰੈਜੂਏਸ਼ਨ ਬੀਏ ਪ੍ਰੋਗਰਾਮ ਮੈਂ ਡੀਯੂ ਤੋਂ ਕੀਤੀ ਹੈ। ਮੇਰਾ ਇਹ ਫੋਰਥ ਅਟੈਂਪਟ ਸੀਗਾ। ਅੱਗੇ ਹਜੇ ਫਿਲਹਾਲ ਤਾਂ ਸਰਵਿਸ ਐਲੋਕੇਟ ਨਹੀਂ ਹੋਈ ਹੈ, ਤਾਂ ਸ਼ੋਰਿਟੀ ਨਾਲ ਕਹਿਣਾ ਸਹੀ ਨਹੀਂ ਹੋਊਗਾ ਇਸ ਟਾਈਮ, ਪਰ ਜੋ ਵੀ ਸਰਵਿਸ ਮਿਲੂ ਮੈਂ ਕੋਸ਼ਿਸ਼ ਕਰੂੰਗਾ ਆਪਣੇ ਵੱਲੋਂ ਆਪਣਾ ਬੈਸਟ ਦੇ ਸਕਾਂ। ਨਹੀਂ, ਬਿਲਕੁਲ ਪੇਸ਼ੈਂਸ ਦੀ ਤਾਂ ਬਹੁਤ ਜ਼ਿਆਦਾ ਜ਼ਰੂਰਤ ਹੈ। ਮਤਲਬ ਇਹ ਮੰਨ ਕੇ ਨਾ ਆਓ ਕਿ ਤੁਹਾਨੂੰ ਇੱਕ ਦੋ ਸਾਲ 'ਚ ਹੀ ਰਿਜ਼ਲਟ ਜ਼ਰੂਰੀ ਮਿਲ ਹੀ ਜਾਊਗਾ, ਤਾਂ ਪੇਸ਼ੈਂਸ, ਕੰਸਿਸਟੈਂਸੀ ਤੇ ਹਾਰਡ ਵਰਕ ਇਹ ਬਹੁਤ ਜ਼ਰੂਰੀ ਹੈ ਇਸ ਐਗਜ਼ਾਮ ਲਈ।
ਬਹੁਤ ਹੀ ਖੁਸ਼ੀ ਹੈ ਪਰਿਵਾਰ ਦੇ ਮੈਂਬਰਾਂ ਨੂੰ, ਮੰਡੀ ਨੂੰ, ਸਾਡੇ ਸੀਨੀਅਰ ਨੂੰ, ਜੂਨੀਅਰ ਨੂੰ ਤੇ ਰਿਸ਼ਤੇਦਾਰ ਨੂੰ ਬਹੁਤ ਵੱਡੀ ਖੁਸ਼ੀ ਹੈ ਔਰ ਪੂਰੀ ਤਨ ਮਨ ਮਿਹਨਤ ਨਾਲ ਇਹਨੇ ਆਪਣਾ ਉਹ ਸਟੱਡੀ ਪੂਰੀ ਕੀਤੀ ਹੈ।
ਜਦੋਂ ਕਿਤੇ ਸਟੱਡੀ ਕਰਦੇ ਹੁੰਦੇ ਸੀ, ਕਿਤੇ ਨਾ ਕਿਤੇ ਲੱਗਦਾ ਵੀ ਸੀ, ਆਸ ਵੀ ਸੀ?
ਹਾਂ, ਸਾਨੂੰ ਇਸ ਵਾਰ ਪੂਰੀ ਉਮੀਦ ਸੀ ਵੀ ਚੌਥਾ ਸਾਲ ਹੋ ਗਿਆ, ਇਸ ਵਾਰ ਇਹ ਸ਼ਾਇਦ ਵੀ ਪੂਰਾ ਕੰਪਲੀਟ ਉਹ ਪਾਸ ਹੋ ਗਿਆ।
ਬਹੁਤ ਹੀ ਅੱਛਾ ਲੱਗ ਰਿਹਾ ਜੀ, ਵੀ ਸੁਪਨਾ ਜਿਸ ਤਰ੍ਹਾਂ ਕੋਈ ਪੂਰਾ ਹੋ ਗਿਆ ਹੁੰਦਾ, ਇਹ ਜਿਹੜਾ ਬਚਪਨ ਤੋਂ ਦੇਖਿਆ ਸੀ ਜਦੋਂ ਇਹ ਪੈਦਾ ਹੋਇਆ ਉਦੋਂ ਦਾ। ਬਹੁਤ ਹਾਰਡ ਵਰਕ ਕੀਤਾ ਇਹਨੇ, ਬਹੁਤ ਹੀ ਪੇਸ਼ੈਂਸ ਨਾਲ। ਮਤਲਬ ਕਈ ਵਾਰ ਸਾਡਾ ਪੇਸ਼ੈਂਸ ਟੁੱਟ ਜਾਂਦਾ ਸੀ, ਪਰ ਇਹਨੇ ਫਿਰ ਵੀ ਤਸੱਲੀ ਨਾਲ ਕੀਤਾ। ਇਹ ਮੈਸੇਜ ਦੇਵਾਂਗੇ ਕਿ ਬੱਚਿਆਂ ਦਾ ਸਾਥ ਦਿਓ। ਬੱਚਿਆਂ ਤੋਂ ਮਤਲਬ ਜਲਦੀ ਐਕਸਪੈਕਟ ਨਾ ਕਰੋ ਕਿ ਵੀ ਰਿਜ਼ਲਟ ਤੁਹਾਨੂੰ ਜਲਦੀ ਇੱਕ ਸਾਲ ਦੇ ਵਿੱਚ, ਦੋ ਸਾਲ ਦੇ ਵਿੱਚ ਦੇਣਗੇ। ਉਹਨਾਂ ਨੂੰ ਟਾਈਮ ਦਿਓ, ਉਹਨਾਂ ਦਾ ਸਾਥ ਦਿਓ ਬਸ।